Florida 'ਚ ਸੜਕੀ ਹਾਦਸੇ ਤੋਂ ਬਾਅਦ ਜੇਲ੍ਹ 'ਚ ਬੰਦ ਪੰਜਾਬੀ ਡਰਾਈਵਰ ਹਰਜਿੰਦਰ ਸਿੰਘ ਦੇ ਮਾਮਲੇ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਦੀ ਐਂਟਰੀ ਹੋਈ ਹੈ। ਸਿੱਖਸ ਫਾਰ ਜਸਟਿਸ ਦੇ ਵੱਡਾ ਚਿਹਰਾ ਮੰਨੇ ਜਾਂਦੇ ਗੁਰਪਤਵੰਤ ਸਿੰਘ ਪੰਨੂ ਨੇ ਇਹ ਦਾਅਵਾ ਕੀਤਾ ਹੈ ਕਿ ਹਰਜਿੰਦਰ ਸਿੰਘ ਖਾਲਿਸਤਾਨ ਪੱਖੀ ਹੈ।
ਇਸ ਕਰਕੇ ਆਇਆ ਕਿਉਂਕਿ ਉਹ ਖਾਲਿਸਤਾਨੀ ਪੱਖੀ ਹਰਜਿੰਦਰ ਸਿੰਘ ਹੈ।
ਗੁਰਪਤਵੰਤ ਸਿੰਘ ਪੰਨੂ ਨੇ ਇਹ ਕਿਹਾ ਕਿ ਸਿੱਖਸ ਫਾਰ ਜਸਟਿਸ ਦੇ ਵੱਲੋਂ ਇਸ ਹਾਦਸੇ ਦੇ ਵਿੱਚ ਮਾਰੇ ਗਏ ਤਿੰਨਾਂ ਪੀੜਤਾਂ ਦੇ ਪਰਿਵਾਰ ਨੂੰ ਇੱਕ ਲੱਖ ਡਾਲਰ ਦਿੱਤਾ ਜਾਵੇਗਾ।
ਕਿ ਸਭ ਤੋਂ ਪਹਿਲਾਂ ਪੂਰੀ ਜਿਹੜੀ ਆਪਣੇ ਅਮਰੀਕਨ ਸਿੱਖਸ ਹੈ, they should stand in solidarity with the victims.
ਇਸ ਘਟਨਾ ਤੋਂ ਬਾਅਦ ਪਹਿਲਾਂ ਹੀ ਡਰਾਈਵਰਾਂ ਦੇ ਉੱਪਰ ਸਖਤੀ ਹੋ ਗਈ ਹੈ। ਅਮਰੀਕੀ ਸਰਕਾਰ ਨੇ ਕਮਰਸ਼ੀਅਲ ਡਰਾਈਵਰਾਂ ਨੂੰ ਨਵੇਂ ਵਰਕ ਵੀਜ਼ੇ ਦੇਣੇ ਤਾਂ ਬੰਦ ਕਰ ਹੀ ਦਿੱਤੇ ਨੇ, ਇਸ ਤੋਂ ਇਲਾਵਾ ਚੈੱਕ ਪੁਆਇੰਟ ਵੀ ਵਧਾ ਦਿੱਤੇ ਗਏ ਨੇ ਜਿੱਥੇ ਉਹਨਾਂ ਦੀ ਜਾਂਚ ਹੋਵੇਗੀ। ਹਰਜਿੰਦਰ ਸਿੰਘ ਦੀ ਦਸਤਾਰ ਦੇ ਮਾਮਲੇ ਦੇ ਵਿੱਚ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਹੁਣ ਹਰਜਿੰਦਰ ਸਿੰਘ ਨੂੰ ਜੇਲ੍ਹ ਦੇ ਵਿੱਚ ਸਿਰ ਢੱਕਣ ਦੀ ਇਜਾਜ਼ਤ ਮਿਲ ਗਈ ਹੈ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਉਹਨਾਂ ਦੀਆਂ ਦਸਤਾਰ ਵਾਲੀਆਂ ਤਸਵੀਰਾਂ ਦੇਖਣ ਨੂੰ ਮਿਲ ਸਕਦੀਆਂ ਨੇ। ਗੁਰਪਤਵੰਤ ਸਿੰਘ ਪੰਨੂ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਹਰਜਿੰਦਰ ਸਿੰਘ ਇਸ ਘਟਨਾ ਤੋਂ ਬਹੁਤ ਜ਼ਿਆਦਾ ਸਦਮੇ ਦੇ ਵਿੱਚ ਨੇ। ਇਸ ਘਟਨਾ ਤੋਂ ਬਾਅਦ ਉਹ ਆਪਣੇ ਆਪ ਨੂੰ ਬਹੁਤ ਜ਼ਿਆਦਾ ਗਿਲਟ ਦੇ ਵਿੱਚ ਮਹਿਸੂਸ ਕਰ ਰਹੇ ਨੇ ਤੇ ਹਰ ਵੇਲੇ ਜੇਲ੍ਹ ਦੇ ਵਿੱਚ ਵਾਹਿਗੁਰੂ ਦਾ ਜਾਪ ਕਰਦੇ ਰਹਿੰਦੇ ਨੇ।
ਦਿਲ 'ਚ ਹਮਦਰਦੀ ਹੈ ਤੇ ਮੂੰਹ ਦੇ ਉੱਤੇ ਵਾਹਿਗੁਰੂ ਤੇ ਅਰਦਾਸ ਹੈ ਉਹਨਾਂ ਵਾਸਤੇ ਕਿ ਜਿਹੜੇ ਉਦਣ ਉਸ ਇਨਸੀਡੈਂਟ ਦੇ ਵਿੱਚ ਤਿੰਨ ਅਮਰੀਕਨਜ਼ ਪੂਰੇ ਹੋਏ ਸੀ। ਇਹ ਮੈਂ ਆਪਣੀ ਅੱਖੀਂ ਦੇਖਿਆ।
ਗੁਰਪਤਵੰਤ ਸਿੰਘ ਪੰਨੂ ਦੀ ਐਂਟਰੀ ਤੋਂ ਬਾਅਦ ਹਰਜਿੰਦਰ ਸਿੰਘ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਕਿਉਂਕਿ ਇੱਕ ਪਾਸੇ ਭਾਰਤ ਸਰਕਾਰ ਨੂੰ ਇਸ ਮਾਮਲੇ ਦੇ ਵਿੱਚ ਦਖਲ ਦੇਣ ਦੀ ਅਪੀਲ ਲਗਾਤਾਰ ਕੀਤੀ ਜਾ ਰਹੀ ਹੈ, ਪਰ ਦੂਜੇ ਪਾਸੇ ਖਾਲਿਸਤਾਨ ਦੀ ਐਂਟਰੀ ਦੇ ਨਾਲ ਇਹ ਮਾਮਲਾ ਹੁਣ ਇੱਕ ਨਵਾਂ ਮੋੜ ਲੈਂਦਾ ਨਜ਼ਰ ਆ ਰਿਹਾ ਹੈ। ਹਰਜਿੰਦਰ ਸਿੰਘ ਦੇ ਪਰਿਵਾਰ ਨੇ ਅਪੀਲ ਕੀਤੀ ਹੈ ਕਿ ਕਿਸੇ ਤਰ੍ਹਾਂ ਦੀ ਕਿਸੇ ਪਟੀਸ਼ਨ ਦੇ ਉੱਪਰ ਸਾਈਨ ਨਾ ਕੀਤੇ ਜਾਣ। ਇਸ ਵੇਲੇ ਉਹਨਾਂ ਦੇ ਪਰਿਵਾਰ ਨੂੰ ਸਿਰਫ ਸਾਥ ਦੀ ਲੋੜ ਹੈ ਤੇ ਪਟੀਸ਼ਨ ਜਾਂ ਫਿਰ ਕਿਸੇ ਤਰ੍ਹਾਂ ਦੇ ਜੇਕਰ ਪੈਸੇ ਮੰਗੇ ਜਾ ਰਹੇ ਨੇ, ਉਹ ਉਸ ਤਰ੍ਹਾਂ ਦੀਆਂ ਚੀਜ਼ਾਂ ਤੋਂ ਗੁਰੇਜ਼ ਕਰਨ। ਸਤਿ ਸ਼੍ਰੀ ਅਕਾਲ, ਪੰਜਾਬੀ ਪੋਸਟ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅੰਮ੍ਰਿਤ ਵਿਰਦੀ। ਪੰਜਾਬੀ ਟਰੱਕ ਡਰਾਈਵਰ ਹਰਜਿੰਦਰ ਸਿੰਘ ਦੇ ਮਾਮਲੇ ਦੇ ਵਿੱਚ ਅੱਜ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਕਿਉਂਕਿ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਅਫਵਾਹਾਂ, ਬਹੁਤ ਸਾਰੀ ਮਿਸ ਇਨਫੋਰਮੇਸ਼ਨ, ਬਹੁਤ ਸਾਰੀ ਡਿਸ ਇਨਫੋਰਮੇਸ਼ਨ ਜਿਹੜੀ ਫੈਲ ਰਹੀ ਹੈ। ਉਹ ਕਹਿੰਦੇ ਨੇ ਕਿ ਅਧੂਰੀ ਜਾਣਕਾਰੀ ਬੜੀ ਘਾਤਕ ਹੁੰਦੀ ਹੈ, ਤਾਂ ਅੱਜ ਕੋਸ਼ਿਸ਼ ਕਰਾਂਗੇ ਕੁਝ ਚੀਜ਼ਾਂ ਤੁਹਾਨੂੰ ਦੱਸ ਸਕੀਏ ਕਿ ਐਗਜ਼ੈਕਟ ਦੇ ਵਿੱਚ ਹਰਜਿੰਦਰ ਸਿੰਘ ਦੇ ਨਾਲ ਇਸ ਵੇਲੇ ਕੀ ਹੋ ਰਿਹਾ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਹਰਜਿੰਦਰ ਸਿੰਘ ਬਿਲਕੁਲ ਠੀਕ ਠਾਕ ਹੈ, ਹਾਲਾਂਕਿ ਗਿਲਟ ਦੇ ਵਿੱਚ ਹੈ, ਗਰੀਫ ਹੈ, ਪਰ ਹਰਜਿੰਦਰ ਸਿੰਘ ਦੀ ਜੇਕਰ ਹਾਲਤ ਦੀ ਗੱਲ ਕੀਤੀ ਜਾਵੇ ਤਾਂ ਉਹ ਬਿਲਕੁਲ ਠੀਕ ਠਾਕ ਨੇ। ਉਹਨਾਂ ਦੇ ਨਾਲ ਜਿਹੜੀਆਂ ਕੁਝ ਮੁਲਾਕਾਤਾਂ ਵੀ ਹੋਈਆਂ ਨੇ, ਉੱਥੋਂ ਬਾਹਰ ਆ ਕੇ ਵੀ ਲੋਕਾਂ ਨੇ ਦੱਸਿਆ ਹੈ ਕਿ ਹਰਜਿੰਦਰ ਸਿੰਘ ਬਿਲਕੁਲ ਠੀਕ ਨੇ। ਹਾਲਾਂਕਿ ਸਦਮੇ ਦੇ ਵਿੱਚ ਜ਼ਰੂਰ ਨੇ, ਕਿਉਂਕਿ ਜਦੋਂ ਇਹ ਗੱਲ ਸੋਚਦੇ ਨੇ ਕਿ ਇੱਕ ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਜਾਨ ਚਲੀ ਗਈ ਹੈ ਤੇ ਉਸ ਦਾ ਕਾਰਨ ਉਹ ਆਪ ਨੇ, ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਜਦੋਂ ਇੱਕ ਇਨਸਾਨ ਜਿਹਦੇ ਅੰਦਰ ਇਮੋਸ਼ਨਸ ਹੁੰਦੀਆਂ ਨੇ ਤਾਂ ਇਹ ਫੀਲਿੰਗ ਆਉਣੀ ਤਾਂ ਸੁਭਾਵਿਕ ਹੈ। ਫਿਲਹਾਲ ਜਦੋਂ ਮੁਲਾਕਾਤਾਂ ਹੋਈਆਂ ਨੇ ਤਾਂ ਉਸ ਮੁਲਾਕਾਤਾਂ ਦੇ ਵਿੱਚੋਂ ਸਭ ਤੋਂ ਵੱਡੀ ਮੁਲਾਕਾਤ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਹਰਜਿੰਦਰ ਸਿੰਘ ਦੇ ਨਾਲ ਕੀਤੀ ਗਈ ਹੈ। ਸਿੱਖਸ ਫਾਰ ਜਸਟਿਸ ਦਾ ਇੱਕ ਵੱਡਾ ਚਿਹਰਾ ਗੁਰਪਤਵੰਤ ਸਿੰਘ ਪੰਨੂ ਸੇਂਟ ਲੂਇਸ ਜੇਲ੍ਹ ਦੇ ਵਿੱਚ ਮਿਲਣ ਦੇ ਲਈ ਪਹੁੰਚਦੇ ਨੇ ਫਲੋਰੀਡਾ ਦੇ ਵਿੱਚ। ਉੱਥੇ ਮੁਲਾਕਾਤ ਤੋਂ ਬਾਅਦ ਬਾਹਰ ਆ ਕੇ ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਜਾਂਦੀ ਹੈ, ਮੀਡੀਆ ਤੇ ਸਵਾਲਾਂ ਦਾ ਜਵਾਬ ਵੀ ਦਿੱਤਾ ਜਾਂਦਾ ਹੈ ਤੇ ਉਹ ਤੁਹਾਨੂੰ ਅਸੀਂ ਦੱਸਣ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਦੀ ਪੂਰੀ ਵੀਡੀਓ ਮੈਂ ਸੁਣੀ ਤੇ ਉਸ ਤੋਂ ਬਾਅਦ ਕੁਝ ਦਾਅਵੇ ਉਹਨਾਂ ਨੇ ਕੀਤੇ ਨੇ, ਹਾਲਾਂਕਿ ਜਿਸ ਦੇ ਉੱਪਰ ਅਮਰੀਕਨ ਮੀਡੀਆ ਦੇ ਵੱਲੋਂ, ਫਲੋਰੀਡਾ ਦੇ ਮੀਡੀਆ ਦੇ ਵੱਲੋਂ ਕੁਝ ਸਵਾਲ ਵੀ ਉਹਨਾਂ ਨੂੰ ਕ੍ਰਾਸ ਕੁਐਸਚਨ ਵੀ ਕੀਤੇ ਗਏ। ਤਾਂ ਸਭ ਤੋਂ ਪਹਿਲਾਂ ਤਾਂ ਗੁਰਪਤਵੰਤ ਸਿੰਘ ਪੰਨੂ ਇਹ ਦਾਅਵਾ ਕਰਦੇ ਨੇ ਕਿ ਹਰਜਿੰਦਰ ਸਿੰਘ ਖਾਲਿਸਤਾਨ ਪੱਖੀ ਨੇ।
ਮੈਂ ਇੱਥੇ ਸਿੱਖਸ ਫਾਰ ਜਸਟਿਸ ਵੱਲੋਂ ਆਇਆ। ਮੈਂ ਇਸ ਕਰਕੇ ਆਇਆ ਕਿਉਂਕਿ ਉਹ ਖਾਲਿਸਤਾਨੀ ਪੱਖੀ ਹਰਜਿੰਦਰ ਸਿੰਘ ਹੈ, ਖਾਲਿਸਤਾਨੀ ਪੱਖੀ ਹਰਜਿੰਦਰ ਸਿੰਘ ਹੈ।
ਹਰਜਿੰਦਰ ਸਿੰਘ ਇਹ ਵੈਸੇ ਬਹੁਤ ਸਾਰੇ ਲੋਕ ਤੁਸੀਂ ਜਾਣਦੇ ਹੋਵੋਗੇ ਕਿ ਉਹ ਆਲਰੇਡੀ ਉਹਨਾਂ ਦਾ ਰਿਫਿਊਜੀ ਕੇਸ ਹੀ ਲੱਗਾ ਹੋਇਆ ਹੈ, ਅਸਾਈਲਮ ਦਾ ਕੇਸ ਹੀ ਲੱਗਾ ਹੋਇਆ ਹੈ, ਕਿਉਂਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਦੋਂ ਹਰਜਿੰਦਰ ਸਿੰਘ ਅਮਰੀਕਾ ਐਂਟਰ ਹੋਏ ਸੀ ਤਾਂ ਉਹ ਮੈਕਸੀਕੋ ਬਾਰਡਰ, ਜਿਵੇਂ ਕਿ ਅਕਸਰ ਸਾਰੇ ਜਿਹੜੇ ਇਲੀਗਲ ਤਰੀਕੇ ਦੇ ਨਾਲ ਦੋ ਨੰਬਰ ਦੇ ਵਿੱਚ ਡੰਕੀ ਲਗਾ ਕੇ ਜਾਂਦੇ ਨੇ, ਤਾਂ ਉਹ ਬਾਰਡਰ ਪਾਰ ਕਰਕੇ ਹੀ ਜਾਂਦੇ ਨੇ। ਤਾਂ ਉਹ ਬਾਰਡਰ ਪਾਰ ਕਰਕੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਦੋਂ ਹਰਜਿੰਦਰ ਸਿੰਘ ਪਹੁੰਚੇ ਤਾਂ ਹਾਲਾਂਕਿ ਉੱਥੇ ਉਸ ਵੇਲੇ ਜਦੋਂ ਉਹ ਉਸ ਵੇਲੇ ਟਰੰਪ ਪ੍ਰਸ਼ਾਸਨ ਸੀ, ਟਰੰਪ ਦੀ ਸਰਕਾਰ ਸੀ, ਤਾਂ ਉਸ ਵੇਲੇ ਜਦੋਂ ਉਹਨਾਂ ਨੂੰ ਕਨਫਰੰਟ ਕੀਤਾ ਗਿਆ ਤਾਂ ਉਹਨਾਂ ਨੂੰ ਉਸ ਵੇਲੇ ਪੰਜ ਹਜ਼ਾਰ ਡਾਲਰ ਦਾ ਬੌਂਡ ਭਰਨ ਦੇ ਲਈ ਕਿਹਾ ਗਿਆ। ਪਰ ਉਸ ਤੋਂ ਬਾਅਦ ਉਹਨਾਂ ਨੂੰ ਇਹ ਕਿਹਾ ਗਿਆ ਕਿ ਤੁਹਾਡਾ ਜਦੋਂ ਰਿਫਿਊਜੀ ਕੇਸ ਲੱਗ ਜਾਵੇਗਾ, ਉਹ ਅੱਗੇ ਸਕਸੈਸ ਹੁੰਦਾ ਹੈ ਜਾਂ ਨਹੀਂ ਹੁੰਦਾ, ਪਰ ਮੀਨਵਾਈਲ ਤੁਸੀਂ ਕੰਮ ਕਰ ਸਕਦੇ ਹੋ, ਯਾਨੀ ਕਿ ਉਹਨਾਂ ਨੂੰ ਕੰਮ ਕਰਨ ਦੀ ਪਰਮਿਸ਼ਨ ਸੀ। ਇਸ ਗੱਲ ਦਾ ਜ਼ਿਕਰ ਗੁਰਪਤਵੰਤ ਸਿੰਘ ਪੰਨੂ ਨੇ ਵੀ ਕੀਤਾ ਕਿ ਕੰਮ ਕਰਨ ਦੀ ਪਰਮਿਸ਼ਨ ਸੀ, ਇਲੀਗਲ ਤਰੀਕੇ ਦੇ ਨਾਲ ਬੇਸ਼ੱਕ ਹਰਜਿੰਦਰ ਸਿੰਘ ਅਮਰੀਕਾ ਦਾਖਲ ਹੋਇਆ ਸੀ, ਪਰ ਇਲੀਗਲ ਤਰੀਕੇ ਦੇ ਨਾਲ ਉਹ ਟਰੱਕ ਨਹੀਂ ਚਲਾ ਰਿਹਾ ਸੀ। ਪ੍ਰੋਪਰ ਉਹਨਾਂ ਦੇ ਕੋਲ ਇੱਕ ਆਥੋਰਾਈਜ਼ਡ ਲਾਇਸੈਂਸ ਸੀ, ਉਸ ਲਾਇਸੈਂਸ ਦੇ ਉੱਪਰ ਹੀ ਉਹ ਟਰੱਕ ਚਲਾ ਰਿਹਾ ਸੀ, ਆਪਣੀ ਟ੍ਰੇਨਿੰਗ ਉਹਨਾਂ ਨੇ ਪੂਰੀ ਕੀਤੀ ਸੀ। ਦੂਜਾ ਦਾਅਵਾ ਜਿਹੜਾ ਵੱਡਾ ਇਹ ਕੀਤਾ ਜਾ ਰਿਹਾ ਹੈ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਕਿ ਉਹ ਆਪਣੀ ਆਬਜ਼ਰਵੇਸ਼ਨ ਦੇ ਨਾਲ ਉਹ ਦੱਸਦੇ ਨੇ ਕਿ ਜਦੋਂ ਮੈਂ ਹਰਜਿੰਦਰ ਸਿੰਘ ਨੂੰ ਆਬਜ਼ਰਵ ਕੀਤਾ ਹੈ ਕਿ ਉਹ ਬਹੁਤ ਜ਼ਿਆਦਾ ਇਸ ਘਟਨਾ ਦੇ ਨਾਲ ਅੰਦਰ ਤੱਕ ਵਲੂੰਧਰੇ ਜਾ ਚੁੱਕੇ ਨੇ, ਬਹੁਤ ਜ਼ਿਆਦਾ ਗਰੀਫ ਦੇ ਵਿੱਚ ਨੇ, ਹਰ ਵੇਲੇ ਉਹ ਵਾਹਿਗੁਰੂ ਦਾ ਸਿਮਰਨ ਦਾ ਜਾਪ ਕਰ ਰਹੇ ਨੇ।
ਤੇ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਅਸੀਂ ਲੀਗਲੀ ਤੌਰ ਤੇ ਵੀ ਉਹਨਾਂ ਦੀ ਸਹਾਇਤਾ ਕਰਾਂਗੇ। ਪਰ ਤੁਹਾਨੂੰ ਦੱਸ ਦਈਏ ਕਿ ਸਿੱਖਸ ਫਾਰ ਜਸਟਿਸ the team ਜਾਂ ਫਿਰ ਗੁਰਪਤਵੰਤ ਪੰਨੂ, ਬੇਸ਼ੱਕ ਆਪ ਉਹ ਖੁਦ ਵਕੀਲ ਨੇ, ਪਰ ਹਰਜਿੰਦਰ ਸਿੰਘ ਦਾ ਕੇਸ ਉਹ ਨਹੀਂ ਲੜਨਗੇ, ਉਹਨਾਂ ਦੇ ਵੱਲੋਂ ਪੈਰਵੀ ਨਹੀਂ ਕੀਤੀ ਜਾਵੇਗੀ, ਕਿਉਂਕਿ ਪਰਿਵਾਰ ਦੇ ਵੱਲੋਂ ਤੇ ਉਹਨਾਂ ਦੇ ਜਿਹੜੇ ਦੋਸਤ ਮਿੱਤਰ ਨੇ ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਹਰਜਿੰਦਰ ਸਿੰਘ ਦੇ ਕੇਸ ਦੀ ਜਿਹੜੀ ਪੈਰਵਾਈ ਹੈ ਉਹ ਅਸੀਂ ਆਪ ਆਪਣੇ ਵਕੀਲ ਹਾਇਰ ਕਰਕੇ ਉਸ ਤੋਂ ਹੀ ਕਰਵਾਵਾਂਗੇ।
ਜਦੋਂ ਇਹ ਹਾਦਸਾ ਹੋਇਆ ਤੇ ਉਹਦੇ ਮਨ ਦੇ ਉੱਤੇ ਕੀ ਮੈਂ ਫੀਲ ਕੀਤਾ ਕਿ ਅੱਖਾਂ 'ਚ ਪਾਣੀ ਹੈ, ਦਿਲ 'ਚ ਹਮਦਰਦੀ ਹੈ ਤੇ ਮੂੰਹ ਦੇ ਉੱਤੇ ਵਾਹਿਗੁਰੂ ਤੇ ਅਰਦਾਸ ਹੈ ਉਹਨਾਂ ਵਾਸਤੇ ਕਿ ਜਿਹੜੇ ਉਦਣ ਉਸ ਇਨਸੀਡੈਂਟ ਦੇ ਵਿੱਚ ਤਿੰਨ ਅਮਰੀਕਨਜ਼ ਪੂਰੇ ਹੋਏ ਸੀ। ਇਹ ਮੈਂ ਆਪਣੀ ਅੱਖੀਂ ਦੇਖਿਆ ਕਿ ਕਿਵੇਂ ਉਹਨੂੰ ਲੱਗਦਾ ਕਿ ਇਹ ਜਿਹੜੇ ਉਦਣ ਜਿਹੜੀ ਪੂਰੇ ਹੋਏ ਆ ਤਿੰਨ ਅਮਰੀਕਨਜ਼, ਕਿਵੇਂ ਉਹਦੇ ਲਈ ਹਮਦਰਦੀ ਹਰਜਿੰਦਰ ਦੇ ਬੁੱਲ੍ਹਾਂ ਦੇ ਉੱਤੇ, ਅੱਖਾਂ ਦੇ ਵਿੱਚ ਤੇ ਦਿਲ ਵਿੱਚ ਅਰਦਾਸ ਹੈ।
ਦੂਜੇ ਪਾਸੇ ਆਫ ਕੋਰਸ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਦਾਅਵਾ ਹੈ ਜਿਹੜਾ ਗੁਰਪਤਵੰਤ ਸਿੰਘ ਪੰਨੂ ਕਰਦੇ ਨੇ ਕਿ ਹਰਜਿੰਦਰ ਸਿੰਘ ਖਾਲਿਸਤਾਨ ਪੱਖੀ ਹੈ, ਕਿਉਂਕਿ ਇਸ ਦੇ ਨਾਲ ਹਰਜਿੰਦਰ ਸਿੰਘ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਵੀ ਹੋ ਸਕਦਾ ਹੈ, ਕਿਉਂਕਿ ਲਗਾਤਾਰ Punjab ਦੇ ਵਿੱਚ ਮੁੱਦਾ ਤੇਜ਼ੀ ਦੇ ਨਾਲ ਜਿਹੜਾ ਹੈ ਕਿ ਉਹ ਚੱਲ ਰਿਹਾ ਹੈ। ਪਰਿਵਾਰ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਸਰਕਾਰ ਨੂੰ ਕਿ ਸਰਕਾਰ ਇਸ ਮਾਮਲੇ ਦੇ ਵਿੱਚ ਇੰਟਰਫੇਅਰ ਕਰੇ। Punjab ਦੇ ਬਹੁਤ ਸਾਰੇ ਸਿਆਸਤਦਾਨ, ਕਿਉਂਕਿ ਮਸਲਾ ਸਿਆਸੀ ਬਣ ਗਿਆ ਹੈ, ਸਿਰਫ ਅਮਰੀਕਾ ਦੇ ਵਿੱਚ ਨਹੀਂ ਭਾਰਤ ਦੇ ਵਿੱਚ ਵੀ, ਤਾਂ ਸਿਆਸੀ ਤੌਰ ਤੇ ਇਸ ਮਸਲੇ ਦੇ ਵਿੱਚ Punjab ਦੇ ਜਿਹੜੇ ਆਪੋਜੀਸ਼ਨ ਲੀਡਰ ਨੇ, ਚਾਹੇ ਹਰਸਿਮਰਤ ਬਾਦਲ ਦੀ ਅਸੀਂ ਗੱਲ ਕਰ ਲਈਏ ਜਾਂ ਹੋਰ ਲੀਡਰਾਂ ਨੇ ਪਿਛਲੇ ਦਿਨਾਂ ਦੇ ਵਿੱਚ ਵੀਡੀਓ ਪਾ ਕੇ ਕਿਹਾ ਕਿ ਜਿਹੜੇ ਸਾਡੇ ਵਿਦੇਸ਼ ਮੰਤਰੀ ਨੇ ਭਾਰਤ ਦੇ, ਉਹ ਅਮਰੀਕਾ ਦੇ ਨਾਲ ਗੱਲਬਾਤ ਕਰਕੇ ਇਸ ਮਾਮਲੇ ਦੇ ਵਿੱਚ ਦਖਲਅੰਦਾਜ਼ੀ ਕਰਨ। ਪਰ ਜੇਕਰ ਐਸ ਐਫ ਜੇ ਇਸ ਮਾਮਲੇ ਦੇ ਵਿੱਚ ਅੱਗੇ ਆ ਕੇ ਪੈਰਵੀ ਕਰਨ ਦੀ ਗੱਲ ਕਰਦਾ ਹੈ ਜਾਂ ਫਿਰ ਉਹ ਬਾਰ-ਬਾਰ ਇਹ ਦਾਅਵਾ ਕਰਦੇ ਨੇ ਕਿ ਹਰਜਿੰਦਰ ਸਿੰਘ ਖਾਲਿਸਤਾਨ ਪੱਖੀ ਹੈ, ਤਾਂ ਹੋ ਸਕਦਾ ਹੈ ਕਿ ਕੱਲ੍ਹ ਨੂੰ ਭਾਰਤ ਸਰਕਾਰ ਇਸ ਮਾਮਲੇ ਦੇ ਵਿੱਚ ਆਪਣੇ ਪੈਰ ਪਛਾਂ ਖਿੱਚ ਲਵੇ। ਹਾਲਾਂਕਿ ਦੂਜੀ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਹਰਜਿੰਦਰ ਸਿੰਘ ਦੀ ਖਾਮੋਸ਼ੀ ਕਈ ਚੀਜ਼ਾਂ ਦੇ ਲਈ ਉਹਨਾਂ ਦੇ ਲਈ ਪਰੇਸ਼ਾਨੀਆਂ ਖੜ੍ਹੀ ਕਰ ਸਕਦੀ ਹੈ, ਕਿਉਂਕਿ ਹਰਜਿੰਦਰ ਸਿੰਘ ਪਰੇਸ਼ਾਨ ਨੇ, ਸਦਮੇ ਦੇ ਵਿੱਚ ਨੇ, ਗੱਲਬਾਤ ਬਹੁਤ ਜ਼ਿਆਦਾ ਕਿਸੇ ਦੇ ਨਾਲ ਨਹੀਂ ਕਰ ਰਹੇ, ਇਸ ਕਰਕੇ ਕਮਿਊਨੀਕੇਸ਼ਨ ਦੀ ਜਿਹੜੀ ਪ੍ਰੋਬਲਮ ਤਾਂ ਆ ਹੀ ਰਹੀ ਹੈ, ਉੱਥੇ ਦੂਜੇ ਪਾਸੇ ਉਹਨਾਂ ਦੇ ਵੱਲੋਂ ਆਪਣੀ ਕੋਈ ਦਲੀਲ ਵੀ ਨਹੀਂ ਦਿੱਤੀ ਜਾ ਰਹੀ। ਤੁਸੀਂ ਪਹਿਲੀ ਪੇਸ਼ੀ ਜਿਹੜੀ ਉਹਨਾਂ ਦੀ ਹੋਈ ਉਸ ਦੌਰਾਨ ਵੀ ਤੁਸੀਂ ਕੋਰਟ ਦੇ ਵਿੱਚ ਦੇਖਿਆ ਕਿ ਉਹ ਕਾਫੀ ਗੁੰਮਸੁੰਮ ਰਹੇ। ਜਦੋਂ ਕੋਰਟ ਦੇ ਵੱਲੋਂ ਵੀ ਉਹਨਾਂ ਨੂੰ ਪੇਸ਼ਕਸ਼ ਇਹ ਕੀਤੀ ਗਈ ਕਿ ਜਦੋਂ ਤੱਕ ਤੁਸੀਂ ਆਪਣਾ ਵਕੀਲ ਨਹੀਂ ਕਰ ਲੈਂਦੇ, ਅਸੀਂ ਤੁਹਾਨੂੰ ਇਹ ਸਲਾਹ ਦੇਵਾਂਗੇ ਕਿ ਤੁਸੀਂ ਉਦੋਂ ਤੱਕ ਕੋਰਟ ਦਾ ਜਿਹੜਾ ਵਕੀਲ ਹੈ ਉਹ ਸਰਕਾਰੀ ਵਕੀਲ ਤੁਸੀਂ ਲੈ ਲਓ ਤਾਂ ਕਿ ਸਰਕਾਰੀ ਵਕੀਲ ਤੁਹਾਡੀ ਜਿਹੜੀ ਪੈਰਵੀ ਕਰ ਸਕੇ, ਤਾਂ ਕਾਫੀ ਸੋਚ ਵਿਚਾਰ ਤੋਂ ਬਾਅਦ ਉਹਨਾਂ ਨੇ ਸਿਰਫ ਜ਼ਰਾ ਜਿਹਾ ਹੂੰ ਦੇ ਵਿੱਚ ਹੁੰਗਾਰਾ ਭਰਿਆ, ਪਰ ਆਪਣੇ ਵੱਲੋਂ ਕੋਈ ਦਲੀਲ ਉਹਨਾਂ ਦੇ ਵੱਲੋਂ ਨਹੀਂ ਦਿੱਤੀ ਜਾ ਰਹੀ, ਜਿਹੜੀ ਕਿ ਇੱਕ ਕਹਿ ਲਓ ਕਿ ਇੱਕ ਮਾਈਨਸ ਇੱਕ ਪੁਆਇੰਟ ਜਿਹੜਾ ਡਰਾਬੈਕ ਉਹਨਾਂ ਦੇ ਲਈ ਬਣ ਰਹੀ ਹੈ, ਕਿਉਂਕਿ ਜਦੋਂ ਅਸੀਂ ਸਭ ਤੋਂ ਵੱਡੇ ਮੁੱਦੇ ਦੀ ਗੱਲ ਕਰਦੇ ਹਾਂ ਕਿ ਹਰਜਿੰਦਰ ਸਿੰਘ ਦੇ ਕੇਸ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਇਸ ਵੇਲੇ ਦਸਤਾਰ ਦਾ ਹੈ ਕਿ ਆਖਿਰਕਾਰ ਉਹਨਾਂ ਨੂੰ ਦਸਤਾਰ ਕਿਉਂ ਨਹੀਂ ਬੰਨਣ ਦਿੱਤੀ ਗਈ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜਿਹੜੇ ਬਾਹਰਲੇ ਮੁਲਕ ਨੇ, ਅਮਰੀਕਾ ਦੀ ਅਸੀਂ ਗੱਲ ਕਰ ਲਈਏ ਜਾਂ ਹੋਰ ਵੀ ਜਿਹੜੇ ਬਾਹਰਲੇ ਮੁਲਕ ਨੇ, ਤਾਂ ਪ੍ਰੋਟੋਕਾਲ ਦੇ ਅਕੋਰਡਿੰਗ ਤੁਸੀਂ ਸਿਰ ਦੇ ਉੱਤੇ ਦਸਤਾਰ ਜਦੋਂ ਤੁਸੀਂ ਜੇਲ੍ਹ ਦੇ ਵਿੱਚੋਂ ਤਾਂ ਨਹੀਂ ਬੰਨ੍ਹ ਸਕਦੇ। ਹਾਲਾਂਕਿ ਕਈ ਜੇਲ੍ਹਾਂ ਇਸ ਦੀ ਇਜਾਜ਼ਤ ਦਿੰਦੀਆਂ ਨੇ, ਪਰ ਕਈ ਜੇਲ੍ਹਾਂ ਇਸ ਦੀ ਇਜਾਜ਼ਤ ਨਹੀਂ ਦਿੰਦੀਆਂ ਡਿਊ ਟੂ ਸਿਕਿਉਰਿਟੀ ਕੰਸਰਨ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਇਸ ਦੇ ਵਿੱਚ ਸਿਕਿਉਰਿਟੀ ਕੰਸਰਨ ਕੀ ਹੋ ਸਕਦਾ ਹੈ। ਸਿਕਿਉਰਿਟੀ ਕੰਸਰਨਸ ਦੇ ਵਿੱਚ ਕਾਫੀ ਸਾਰੇ ਕੰਸਰਨ ਆ ਜਾਂਦੇ ਨੇ ਕਿ ਜਿਹੜੇ ਜਿਨ੍ਹਾਂ ਦੇ ਕੇਸ ਲੰਬੇ ਹੁੰਦੇ ਨੇ, ਵਾਲ ਲੰਬੇ ਹੁੰਦੇ ਨੇ, ਉਹ ਉਹਦੇ ਵਿੱਚ ਕੋਈ ਚੀਜ਼ ਲੁਕੋ ਸਕਦੇ ਨੇ, ਜਾਂ ਦਸਤਾਰ ਜਾਂ ਪੱਗ ਜੇਕਰ ਬੰਨੀ ਹੋਵੇ ਤਾਂ ਉਸਦੇ ਅੰਦਰ ਕੋਈ ਹੈੱਡਫੋਨ ਵਰਗੀ ਚੀਜ਼ ਜਾਂ ਕੋਈ ਹੀਅਰਿੰਗ ਏਡ ਵਰਗੀ ਜਿਹੜੀ ਚੀਜ਼ ਹੈ ਉਹ ਇਸਤੇਮਾਲ, ਉਹ ਲੁਕਾਉਣ ਵਾਸਤੇ ਉਸ ਦਾ ਸਹਾਰਾ ਲਿਆ ਜਾ ਸਕਦਾ ਹੈ, ਜਾਂ ਫਿਰ ਕਿਸੇ ਤਰ੍ਹਾਂ ਦਾ ਕੋਈ ਵੈਪਨ ਜਿਹੜਾ ਹੈ ਉਹ ਇਸਤੇਮਾਲ ਹੋ ਸਕਦਾ ਹੈ। ਇਹ ਸਿਕਿਉਰਿਟੀ ਕੰਸਰਨ ਅਥਾਰਟੀਜ਼ ਦੇ ਵੱਲੋਂ ਜਤਾਏ ਜਾਂਦੇ ਨੇ। ਦੂਜੇ ਵੱਲ ਨੰਬਰ 'ਤੇ ਉਹਨਾਂ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਜੇਕਰ ਕੋਈ ਵਿਅਕਤੀ ਜਿਹੜਾ ਕਿ ਹਜੇ ਪ੍ਰੋਸੀਜਰ ਦੇ ਵਿੱਚ ਹੈ, ਚਾਰਜਿਸ ਉਸ 'ਤੇ ਲੱਗੇ ਹੋਏ ਨੇ, ਉਹ ਕੱਲ੍ਹ ਨੂੰ ਆਪਣਾ ਆਇਡੈਂਟੀਟੀ ਬਦਲਣ ਦੇ ਲਈ, ਆਪਣੀ ਦਿੱਖ ਬਦਲਣ ਦੇ ਲਈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜਦੋਂ ਇੱਕ ਸਿੱਖ ਵਿਅਕਤੀ ਜਿਹੜਾ ਹੁੰਦਾ ਹੈ, ਜਦੋਂ ਉਹ ਆਪਣੇ ਕੇਸ ਕਤਲ ਕਰ ਦਿੰਦਾ ਹੈ ਕਿੰਨਾ ਕਾਰਨਾਂ ਦੇ ਕਰਕੇ ਵੀ, ਤਾਂ ਜਿਹੜਾ ਲੁੱਕ ਦੇ ਵਿੱਚ, ਦਿੱਖ ਦੇ ਵਿੱਚ ਤਬਦੀਲੀ ਆਉਂਦੀ ਹੈ ਉਹ ਕਈ ਵਾਰ ਇੰਨੀ ਜ਼ਿਆਦਾ ਡਰਾਸਟਿਕ ਹੁੰਦੀ ਹੈ ਕਿ ਤੁਸੀਂ ਪਹਿਚਾਣ ਨਹੀਂ ਸਕਦੇ ਕਿ ਇਹ ਇਨਸਾਨ ਉਹੀ ਹੈ ਜਿਹੜਾ ਕੱਲ੍ਹ ਤੱਕ ਪੱਗ ਬੰਨ੍ਹਦਾ ਸੀ, ਅੱਜ ਉਹ ਕਲੀਨ ਸ਼ੇਵ ਹੋ ਗਿਆ। ਦੋਵਾਂ ਦੇ ਵਿੱਚ ਬਹੁਤ ਫਰਕ ਹੈ। ਤਾਂ ਆਇਡੈਂਟੀਟੀ ਵਾਸਤੇ ਵੀ ਇਹ ਸਿਕਿਉਰਿਟੀ ਕੰਸਰਨ ਜਤਾਇਆ ਜਾਂਦਾ ਹੈ। ਪਰ ਹਾਲਾਂਕਿ ਜਿਹੜੀਆਂ ਜੇਲ੍ਹਾਂ ਦੇ ਵਿੱਚ ਮਨਾਹੀ ਵੀ ਹੈ ਦਸਤਾਰ ਬੰਨ੍ਹਣ ਦੀ ਜਾਂ ਪੱਗ ਬੰਨ੍ਹਣ ਦੀ, ਉੱਥੇ ਵੀ ਤੁਹਾਡਾ ਹੈੱਡ ਕਵਰ ਕਰਨ ਦੇ ਲਈ, ਕਿਉਂਕਿ ਤੁਹਾਡੀਆਂ ਧਾਰਮਿਕ ਭਾਵਨਾਵਾਂ ਵੀ ਜੇਕਰ ਨਾਲ ਜੁੜੀਆਂ ਹੁੰਦੀਆਂ ਨੇ ਤਾਂ ਉਹਨਾਂ ਦਾ ਖਿਆਲ ਰੱਖਦੇ ਹੋਏ ਹਰ ਇੱਕ ਜੇਲ੍ਹ ਦੇ ਵਿੱਚ ਇੱਕ ਤਰੀਕੇ ਦੇ ਨਾਲ ਤੁਹਾਨੂੰ ਆਪਣੀ ਗੱਲ ਰੱਖਣੀ ਪੈਂਦੀ ਹੈ ਕਿ ਤੁਸੀਂ ਆਪਣਾ ਹੈੱਡ ਯਾਨੀ ਕਿ ਤੁਸੀਂ ਆਪਣਾ ਸਿਰ ਕਵਰ ਕਰਨਾ ਹੈ, ਤਾਂ ਉਹ ਤੁਹਾਨੂੰ ਕੋਈ ਨਾ ਕੋਈ ਜਿਹੜਾ ਉਸਦਾ ਹੀਲਾ ਉਹ ਕਰਕੇ ਦਿੰਦੇ ਨੇ। ਉੱਥੇ ਵੀ ਇਹ ਗੱਲ ਸਾਹਮਣੇ ਆਈ ਕਿ ਹਰਜਿੰਦਰ ਸਿੰਘ ਦੇ ਵੱਲੋਂ ਕੋਈ ਅਪੀਲ ਨਹੀਂ ਕੀਤੀ ਜਾ ਰਹੀ, ਹਰਜਿੰਦਰ ਸਿੰਘ ਦੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਮੰਗ ਵੀ ਜਿਹੜੀ ਹੈ ਉਹ ਜੇਲ੍ਹ ਅਥਾਰਟੀ ਤੋਂ ਨਹੀਂ ਕੀਤੀ ਜਾ ਰਹੀ। ਹਾਲਾਂਕਿ ਜਿਹੜੀ ਹੁਣ ਇਹ ਗੱਲ ਇਹ ਵੀ ਸਾਹਮਣੇ ਆ ਰਹੀ ਹੈ ਕਿ ਉਹਨਾਂ ਨੂੰ ਦਸਤਾਰ ਬੰਨ੍ਹਣ ਦੀ ਇਜਾਜ਼ਤ ਮਿਲ ਗਈ ਹੈ। ਹੁਣ ਹੋ ਸਕਦਾ ਕਿ ਕੁਝ ਦਿਨਾਂ ਤੱਕ, ਇੱਕ ਅੱਧੇ ਦਿਨ ਤੱਕ ਉਹਨਾਂ ਦੇ ਕੋਲ ਦਸਤਾਰ ਵੀ ਪਹੁੰਚਦੀ ਹੋ ਜਾਵੇ। ਗੁਰਪਤਵੰਤ ਪੰਨੂ ਦੇ ਵੱਲੋਂ ਵੀ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਹਨਾਂ ਨੇ ਅਥਾਰਟੀਜ਼ ਦੇ ਨਾਲ ਗੱਲ ਕੀਤੀ ਹੈ ਤੇ ਇਹ ਦਸਤਾਰ ਜਿਹੜੀ ਹੈ ਉਹਨਾਂ ਦੀ ਉਹਨਾਂ ਦੇ ਕੋਲ ਪਹੁੰਚਦੀ ਹੋ ਜਾਵੇਗੀ। ਦੂਜਾ, ਜਦੋਂ ਉਹਨਾਂ ਦੇ ਕੋਲ ਇੱਕ ਸਵਾਲ ਪੁੱਛਿਆ ਗਿਆ ਕਿ ਲੈਂਗੁਏਜ ਬੈਰੀਅਰ ਬਹੁਤ ਵੱਡਾ ਹੈ, ਭਾਸ਼ਾ ਦਾ ਇੱਕ ਮਸਲਾ ਹੈ, ਭਾਸ਼ਾ ਦੇ ਕਰਕੇ ਉਹ ਕਿਸੇ ਨਾਲ ਕਮਿਊਨੀਕੇਟ ਵੀ ਨਹੀਂ ਕਰ ਪਾ ਰਹੇ, ਹੋ ਸਕਦਾ ਹੈ ਕਿ ਹਰਜਿੰਦਰ ਸਿੰਘ ਆਪਣੀ ਕੋਈ ਗੱਲ ਜਿਹੜੀ ਹੈ ਉਹ ਰੱਖਣਾ ਤਾਂ ਚਾਹੁੰਦੇ ਹੋਣ ਅਥਾਰਟੀਜ਼ ਦੇ ਸਾਹਮਣੇ, ਬਟ ਡਿਊ ਟੂ ਜਿਹੜੀ ਇੰਗਲਿਸ਼ ਪ੍ਰੋਫੀਸ਼ੀਐਂਸੀ ਨਹੀਂ ਹੈ ਉਹਨਾਂ ਦੀ, ਲੈਂਗੁਏਜ ਤੇ ਕਮਾਂਡ ਨਹੀਂ, ਉਹਦੇ ਕਰਕੇ ਉਹ ਆਪਣੀ ਗੱਲ ਨਹੀਂ ਰੱਖ ਪਾ ਰਹੇ। ਤਾਂ ਇਹ ਵੀ ਦਾਅਵਾ ਉਹਨਾਂ ਦੇ ਵੱਲੋਂ ਕੀਤਾ ਗਿਆ ਹੈ ਕਿ ਜਿਹੜੀ ਜੇਲ੍ਹ ਅਥਾਰਟੀਜ਼ ਦੀਆਂ ਐਪਸ ਹੁੰਦੀਆਂ ਨੇ, ਉਹਨਾਂ ਐਪ ਦੇ ਵਿੱਚ ਪੰਜਾਬੀ ਦੀ ਆਪਸ਼ਨ ਵੀ ਹੁਣ ਰੱਖੀ ਜਾਵੇਗੀ ਤਾਂ ਕਿ ਹਰਜਿੰਦਰ ਸਿੰਘ ਦੇ ਪਰਿਵਾਰ ਵਾਲੇ ਜਾਂ ਫਿਰ ਹਰਜਿੰਦਰ ਸਿੰਘ ਦੇ ਨਾਲ ਜੇ ਕਿਸੇ ਨੇ ਕਮਿਊਨੀਕੇਟ ਕਰਨਾ ਹੈ ਤਾਂ ਉਹ ਕਮਿਊਨੀਕੇਟ ਕੀਤਾ ਜਾ ਸਕੇ। ਤੀਜੀ ਵੱਡੀ ਗੱਲ ਜਿਹੜੀ ਉਹ ਕਰਦੇ ਨੇ ਕਿ ਜਿਹੜੇ ਇਸ ਹਾਦਸੇ ਦੇ ਵਿੱਚ ਤਿੰਨ ਲੋਕ ਮਾਰੇ ਗਏ ਨੇ, ਉਹਨਾਂ ਤਿੰਨਾਂ ਨੂੰ ਸਿੱਖਸ ਫॉर ਜਸਟਿਸ ਦੇ ਵੱਲੋਂ ਇੱਕ ਲੱਖ ਡਾਲਰ ਦਾ ਜਿਹੜਾ ਮੁਆਵਜ਼ਾ ਕਹਿ ਲਓ, ਕੰਪਨਸੇਸ਼ਨ ਜਿਹੜੀ ਹੈ ਉਹ ਦਿੱਤੀ ਜਾਵੇਗੀ। ਇਸ ਦੇ ਉੱਪਰ ਜਿਹੜਾ ਅਮਰੀਕਨ ਪ੍ਰੈਸ ਦੇ ਵੱਲੋਂ ਇੱਕ ਸਵਾਲ ਵੀ ਪੁੱਛਿਆ ਗਿਆ ਕਿ ਇਹ ਤੁਸੀਂ ਕਿਉਂ ਦੇ ਦੇ ਰਹੇ ਹੋ? ਤਾਂ ਹਾਲਾਂਕਿ ਉਹਨਾਂ ਨੇ ਕਿਹਾ ਕਿ ਇਹ ਸਿੱਖ ਇੱਕ ਕੰਪੈਸ਼ਨੇਟ ਕੌਮ ਹੈ ਅਤੇ ਇਸ ਕਰਕੇ ਇਹ ਜਿਹੜਾ ਉਹ ਅਸੀਂ ਦੇ ਰਹੇ ਹਾਂ। ਇੱਕ ਗੁਰਪਤਵੰਤ ਸਿੰਘ ਪੰਨੂ ਹੋਰ ਵੱਡਾ ਦਾਅਵਾ ਕਰਦੇ ਨੇ ਕਿ ਜਿਸ ਵੇਲੇ ਇਹ ਐਕਸੀਡੈਂਟ ਹੁੰਦਾ ਹੈ, ਜਦੋਂ ਇਲੀਗਲ ਯੂ ਟਰਨ ਲਿਆ ਜਾਂਦਾ ਹੈ ਹਰਜਿੰਦਰ ਸਿੰਘ ਦੇ ਵੱਲੋਂ, ਜਦੋਂ ਇਹ ਕਾਰ ਉਹਨਾਂ ਦੇ ਨਾਲ ਟੱਕਰ ਖਾਂਦੀ ਹੈ, ਤਿੰਨ ਲੋਕਾਂ ਦੀ ਉਸ ਦੇ ਵਿੱਚ ਮੌਤ ਹੋ ਜਾਂਦੀ ਹੈ, ਤਾਂ ਇਹ ਦਾਅਵਾ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ ਕਿ ਹਰਜਿੰਦਰ ਸਿੰਘ ਨੇ ਕਿਹਾ ਕਿ ਮੈਂ ਆਪਣੇ ਟਰੱਕ ਦੇ ਵਿੱਚੋਂ ਉਤਰਿਆ, ਮੈਂ ਆਪਣੇ ਟਰੱਕ ਦੇ ਵਿੱਚੋਂ ਉਤਰ ਕੇ ਜਿਹੜੀ ਗੱਡੀ ਦਾ ਐਕਸੀਡੈਂਟ ਹੋਇਆ ਸੀ, ਮੈਂ ਉਹਦੇ ਸ਼ੀਸ਼ੇ ਦੇ ਵਿੱਚੋਂ ਇੱਕ ਵਿਅਕਤੀ ਦਾ ਹੱਥ ਫੜ ਕੇ ਕਿਹਾ ਕਿ "Help is on the way", ਕਿ ਸਹਾਇਤਾ ਐਂਬੂਲੈਂਸ ਰਸਤੇ ਦੇ ਵਿੱਚ ਆ ਰਹੀ ਹੈ, ਤੁਸੀਂ ਹੌਸਲਾ ਰੱਖੋ। ਤਾਂ ਇਸ ਦੇ ਉੱਪਰ ਇਹ ਵੀ ਕ੍ਰਾਸ ਕੁਐਸਚਨ ਪੱਤਰਕਾਰਾਂ ਦੇ ਵੱਲੋਂ ਕੀਤਾ ਗਿਆ ਕਿ ਜੇਕਰ ਹਰਜਿੰਦਰ ਸਿੰਘ ਨੇ ਜਾ ਕੇ ਉਸ ਪੀੜਤ ਨੂੰ ਇੰਨੀ ਗੱਲ ਕਹੀ ਕਿ "Help is on the way", ਤਾਂ ਤੁਸੀਂ ਹੌਸਲਾ ਰੱਖੋ, ਤਾਂ ਫਿਰ ਉਹ ਫਰਾਰ ਕਿਉਂ ਹੋ ਗਏ? ਉਹ ਫਲੋਰੀਡਾ ਛੱਡ ਕੇ ਕੈਲੀਫੋਰਨੀਆ ਕਿਉਂ ਭੱਜ ਗਏ? ਕਿਉਂ ਉਹਨਾਂ ਨੂੰ ਉੱਥੋਂ ਜਹਾਜ਼ ਤੋਂ ਜਹਾਜ਼ ਦੇ ਜ਼ਰੀਏ ਅਥਾਰਟੀਜ਼ ਨੂੰ ਲੈ ਕੇ ਆਉਣਾ ਪਿਆ? ਤਾਂ ਇਹ ਗੁਰਪਤਵੰਤ ਪੰਨੂ ਦਾਅਵਾ ਕਰਦੇ ਨੇ ਕਿ ਹਰਜਿੰਦਰ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨੂੰ ਕਿਸੇ ਨੇ ਗਾਈਡ ਨਹੀਂ ਕੀਤਾ ਸੀ ਕਿ ਉਹਨਾਂ ਨੂੰ ਫਲੋਰੀਡਾ ਦੇ ਵਿੱਚ ਰਹਿਣਾ ਪਵੇਗਾ, ਕਿਉਂਕਿ ਉਹ ਬੇਸ਼ੱਕ ਟਰੱਕ ਫਲੋਰੀਡਾ ਦੇ ਵਿੱਚ ਚਲਾਉਂਦੇ ਨੇ ਪਰ ਰਹਿਣ ਵਾਲੇ ਕੈਲੀਫੋਰਨੀਆ ਦੇ ਨੇ। ਤਾਂ ਉਹ ਉਸ ਰਾਤ ਜਦੋਂ ਹਾਦਸਾ ਹੋਇਆ, ਦੁਪਹਿਰ ਤਿੰਨ ਵਜੇ ਦੀ ਇਹ ਘਟਨਾ ਹੈ, ਉਸ ਰਾਤ ਉਹਨਾਂ ਨੇ ਉੱਥੇ ਇੱਕ ਗੈਸ ਸਟੇਸ਼ਨ ਦੇ ਕੋਲ ਮੋਟਲ ਸੀ, ਉਸ ਮੋਟਲ ਦੇ ਵਿੱਚ ਉਹਨਾਂ ਨੇ ਰਾਤ ਕੱਟੀ ਤੇ ਉਸ ਤੋਂ ਬਾਅਦ ਅਗਲੇ ਦਿਨ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਉਹਨਾਂ ਦੀ ਕੰਪਨੀ ਸੀ ਉਹਨਾਂ ਦੇ ਵੱਲੋਂ ਟਿਕਟ ਕਰਵਾ ਦਿੱਤੀ ਗਈ ਕੈਲੀਫੋਰਨੀਆ ਦੀ ਤੇ ਉਹ ਕੈਲੀਫੋਰਨੀਆ ਚਲੇ ਜਾਂਦੇ ਨੇ ਤੇ ਉਸ ਤੋਂ ਬਾਅਦ ਇਹ ਜਿਹੜੀ ਹੈ ਪੁਲਿਸ ਉੱਥੇ ਜਾ ਕੇ, ਫਲੋਰੀਡਾ ਦੀ ਪੁਲਿਸ ਉਹਨਾਂ ਨੂੰ ਵਾਪਸ ਲੈ ਕੇ ਆਉਂਦੀ ਹੈ। ਇਹ ਸਾਰੀ ਘਟਨਾ ਤੁਹਾਨੂੰ ਦੱਸਦੀ ਹੈ ਕਿ ਬਾਰਾਂ ਅਗਸਤ ਦੀ ਇਹ ਘਟਨਾ ਹੈ ਜਿਹੜੀ ਦੁਪਹਿਰ ਤਿੰਨ ਵਜੇ ਦੇ ਕਰੀਬ ਵਾਪਰਦੀ ਹੈ।
Why was he then found in California, if that's the case?
What I understood from him that the uh, Florida High, Highway Patrol left him at a gas station.
And uh, he was he stayed in a motel. Uh, in the next morning, his operator or his owner of the truck sent two tickets to for him to fly back to California.
ਤਾਂ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਇੱਕ ਹੋਰ ਜਿਹੜੀ ਵੱਡੀ ਗੱਲ ਕਹੀ ਗਈ ਹੈ, ਫਿਰ ਅਕਸਰ ਕਿਉਂਕਿ ਤੁਹਾਨੂੰ ਪਤਾ ਹੈ ਕਿ ਉਹ ਭਾਰਤ ਸਰਕਾਰ ਦੇ ਉੱਪਰ ਨਿਸ਼ਾਨਾ ਸਾਧਦੇ ਨੇ, ਤਾਂ ਉਹਨਾਂ ਨੇ ਹਰਜਿੰਦਰ ਸਿੰਘ ਦੇ ਕੇਸ ਨੂੰ ਵੀ ਇਸ ਕੇਸ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਹੈ, ਗੱਲ ਕੀਤੀ ਹੈ, ਦਾਅਵਾ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਹਰਜਿੰਦਰ ਸਿੰਘ ਭਾਰਤ ਦੀ ਜਿਹੜੀ ਮੋਦੀ ਸਰਕਾਰ ਹੈ ਉਸ ਤੋਂ ਆਪਣਾ ਜਿਹੜਾ ਕਹਿ ਲਓ ਕਿ ਪਿੱਛਾ ਛੁਡਾ ਕੇ ਉਹ ਇੱਥੇ ਅਮਰੀਕਾ ਦੇ ਵਿੱਚ ਆ ਗਏ, ਜਿਵੇਂ ਕਿ ਅਸੀਂ ਸਾਰੇ ਆਏ ਹੋਏ ਹਾਂ ਆਪਣਾ ਇੱਕ ਬਿਹਤਰ ਫਿਊਚਰ ਤਰਾਸ਼ਣ ਦੇ ਲਈ, ਆਪਣਾ ਬਿਹਤਰ ਫਿਊਚਰ ਲੱਭਣ ਦੇ ਲਈ। ਇਸੇ ਦੇ ਇਸੇ ਤਰ੍ਹਾਂ ਜਿਹੜਾ ਸੀ ਉਹ ਹਰਜਿੰਦਰ ਸਿੰਘ ਵੀ ਆਪਣਾ ਇੱਕ ਬਿਹਤਰ ਫਿਊਚਰ ਭਵਿੱਖ ਲੱਭਣ ਦੇ ਲਈ ਇੱਥੇ ਅਮਰੀਕਾ ਆਇਆ। ਅਮਰੀਕਾ ਦੇ ਵਿੱਚ ਉਹ ਲਗਾਤਾਰ ਕਾਫੀ ਸਮੇਂ ਤੋਂ ਟਰੱਕ ਚਲਾ ਰਹੇ ਸੀ। ਕੋਈ ਉਹਨਾਂ ਦੀ ਕਿਸੇ ਤਰ੍ਹਾਂ ਦਾ ਕੋਈ ਕ੍ਰਿਮੀਨਲ ਰੈਕੋਰਡ ਨਹੀਂ ਹੈ, ਕੋਈ ਉਹਨਾਂ ਦੀ ਕੋਈ ਇਸ ਤਰ੍ਹਾਂ ਦੀ ਹਿਸਟਰੀ ਨਹੀਂ ਹੈ ਕਿ ਜਿਸ ਦੇ ਵਿੱਚ ਉਹਨਾਂ ਨੇ ਕੋਈ ਇਸ ਤੋਂ ਪਹਿਲਾਂ ਇਸ ਤਰ੍ਹਾਂ ਦਾ ਕੰਮ ਕੀਤਾ ਹੋਵੇ ਜਿਸ ਦੇ ਉੱਪਰ ਕੋਈ ਕਿੰਤੂ ਪਰੰਤੂ ਹੋ ਰਿਹਾ ਹੋਵੇ। ਪਰ ਕਿਉਂਕਿ ਇਹ ਮਾਮਲਾ ਬਹੁਤ ਵੱਡਾ ਮਾਮਲਾ ਜਿਹੜਾ ਉਹ ਬਣ ਗਿਆ ਹੈ, ਇਸ ਕਰਕੇ ਹੁਣ ਇਸ ਮਾਮਲੇ ਦੇ ਵਿੱਚ ਪੂਰੀ ਦੁਨੀਆ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਆਖਿਰਕਾਰ ਹਰਜਿੰਦਰ ਸਿੰਘ ਦੇ ਮਾਮਲੇ ਦੇ ਵਿੱਚ ਕੀ ਹੋਵੇਗਾ। ਪਰ ਅਫਵਾਹਾਂ ਬਹੁਤ ਫੈਲਾਈਆਂ ਜਾ ਰਹੀਆਂ ਨੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਹਰਜਿੰਦਰ ਸਿੰਘ ਬਿਲਕੁਲ ਠੀਕ ਠਾਕ ਹੈ, ਅਜੇ ਤੱਕ ਕਿਸੇ ਤਰ੍ਹਾਂ ਦੀ ਕੋਈ ਸਜ਼ਾ ਦਾ ਐਲਾਨ ਨਹੀਂ ਹੋਇਆ। ਇਹ ਜਿਹੜੀਆਂ ਗੱਲਾਂ ਆ ਰਹੀਆਂ ਨੇ ਕਿ ਪੰਤਾਲੀ ਸਾਲ ਦੀ ਸਜ਼ਾ ਜਾਂ ਪੰਜਾਹ ਸਾਲ ਦੀ ਸਜ਼ਾ ਹੋ ਸਕਦੀ ਹੈ, ਇਸ ਬਾਰੇ ਅਜੇ ਤੱਕ ਕੋਈ ਫੈਸਲਾ ਨਹੀਂ ਹੈ। ਹਜੇ ਕੋਰਟ ਦੇ ਵਿੱਚ ਮਸਲੇ ਜਾਣਗੇ, ਉਸ ਤੋਂ ਬਾਅਦ ਵੱਡੀਆਂ ਅਦਾਲਤਾਂ ਦੇ ਵਿੱਚ ਫੈਸਲੇ ਹੋਣਗੇ, ਉਸ ਤੋਂ ਬਾਅਦ ਜੇਕਰ ਇਸ ਫੈਸਲੇ ਨੂੰ ਚੈਲੰਜ ਵੀ ਕਰਨਾ ਹੋਵੇਗਾ ਤਾਂ ਉਹ ਵੀ ਇੱਕ ਬਹੁਤ ਵੱਡੇ ਲੀਗਲ ਪ੍ਰੋਸੀਜਰ ਹੁੰਦੇ ਨੇ ਜਿਨ੍ਹਾਂ ਦੇ ਰਾਹੀਂ ਇਹਨਾਂ ਨੂੰ ਗੁਜ਼ਰਨਾ ਪਵੇਗਾ। ਉਸ ਦੇ ਲਈ ਸਭ ਤੋਂ ਵੱਡੇ ਜਿਹੜੀ ਖਾਸ ਤੌਰ ਤੇ ਇੱਕ ਲੀਗਲ ਟੀਮ ਦੀ ਹਰਜਿੰਦਰ ਸਿੰਘ ਨੂੰ ਜ਼ਰੂਰਤ ਹੈ, ਇੱਕ ਸਾਥ ਦੀ ਜਿਹੜੀ ਜ਼ਰੂਰਤ ਹੈ। ਸਾਥ ਦੀ ਜਦੋਂ ਗੱਲ ਹੁੰਦੀ ਹੈ ਤਾਂ ਇਸ ਸਾਲ ਦੀ ਸਭ ਤੋਂ ਵੱਡੀ ਪਟੀਸ਼ਨ ਹਰਜਿੰਦਰ ਸਿੰਘ ਦੇ ਹੱਕ ਦੇ ਵਿੱਚ ਸਾਈਨ ਹੋਣ ਵਾਲੀ ਬਣ ਗਈ ਹੈ। ਢਾਈ ਮਿਲੀਅਨ ਤੋਂ ਜ਼ਿਆਦਾ ਉਸ ਪਟੀਸ਼ਨ ਦੇ ਉੱਪਰ ਸਾਈਨ ਹੋ ਗਏ ਨੇ, ਜਿਸ ਦੇ ਉੱਪਰ ਹੁਣ ਸਵਾਲ ਵੀ ਉੱਠਣੇ ਸ਼ੁਰੂ ਹੋ ਗਏ ਨੇ। ਚੇਂਜ ਆਰਗੇਨਾਈਜੇਸ਼ਨ ਦੇ ਵੱਲੋਂ ਇਹ ਪਟੀਸ਼ਨ ਲਾਂਚ ਕੀਤੀ ਗਈ। ਆਸਟ੍ਰੇਲੀਆ ਦੇ ਐਡੀਲੇਡ ਦੇ ਵਿੱਚੋਂ ਇਹ ਪਟੀਸ਼ਨ ਦੀ ਸ਼ੁਰੂਆਤ ਹੋਈ ਹੈ। ਉੱਥੋਂ ਕਿਸੇ ਨੇ ਇਹ ਪਟੀਸ਼ਨ ਲਾਂਚ ਕੀਤੀ, ਮਨੀਸ਼ਾ ਕੌਸ਼ਲ ਕਰਕੇ ਉਹ ਨਾਮ ਆਉਂਦਾ ਹੈ, ਪਰ ਉਹ ਮਨੀਸ਼ਾ ਕੌਸ਼ਲ ਕੌਣ ਹੈ ਇਸ ਬਾਰੇ ਕਿਸੇ ਨੂੰ ਜਾਣਕਾਰੀ ਨਹੀਂ ਹੈ। ਢਾਈ ਮਿਲੀਅਨ ਤੋਂ ਜ਼ਿਆਦਾ ਉਸ ਦੇ ਉੱਪਰ ਸਾਈਨ ਹੋ ਗਏ ਨੇ। ਇਸ ਸਾਲ ਦੀ ਸਭ ਤੋਂ ਵੱਡੀ ਪਟੀਸ਼ਨ ਉਹ ਬਣ ਕੇ ਸਾਹਮਣੇ ਆਈ ਹੈ। ਪਰ ਹੁਣ ਇਹ ਵੀ ਕਿਹਾ ਜਾ ਰਿਹਾ ਹੈ ਕਿ ਉਸ ਪਟੀਸ਼ਨ ਦਾ ਉਦੋਂ ਤੱਕ ਕੋਈ ਫਾਇਦਾ ਨਹੀਂ ਹੈ ਜਦੋਂ ਤੱਕ ਸਜ਼ਾ ਦਾ ਐਲਾਨ ਨਹੀਂ ਹੋ ਜਾਂਦਾ। ਜਦੋਂ ਸਜ਼ਾ ਹੋ ਜਾਂਦੀ ਹੈ ਉਸ ਤੋਂ ਬਾਅਦ ਇਹ ਪਟੀਸ਼ਨ ਜਿਹੜੀ ਆ ਉਹ ਪਾਈ ਜਾ ਸਕਦੀ ਹੈ। ਪਰ ਫਿਰ ਵੀ ਇਸ ਦੇ ਬਾਵਜੂਦ ਬਹੁਤ ਸਾਰੇ ਲੋਕਾਂ ਨੇ ਸਾਈਨ ਕੀਤੇ। ਪਰ ਸਾਈਨ ਕਰਨ ਦੇ ਨਾਲ ਨਾਲ ਦੂਜੀ ਜਿਹੜੀ ਵੱਡੀ ਗੱਲ ਸਾਹਮਣੇ ਆਈ ਕਿ ਕੁਝ ਲੋਕਾਂ ਨੇ ਜਾਂ ਬਹੁਤ ਸਾਰੇ ਲੋਕਾਂ ਨੇ ਪੈਸਾ ਵੀ ਡੋਨੇਟ ਕੀਤਾ ਜਿਸ ਦੀ ਕੋਈ ਜ਼ਰੂਰਤ ਨਹੀਂ ਸੀ। ਇਸ ਗੱਲ ਦੇ ਉੱਪਰ ਹਰਜਿੰਦਰ ਸਿੰਘ ਦੇ ਪਰਿਵਾਰ ਵਾਲਿਆਂ ਨੇ ਵੀ ਇਤਰਾਜ਼ ਜਤਾਇਆ ਕਿ ਸਾਨੂੰ ਨਹੀਂ ਪਤਾ ਕਿ ਸਾਡੇ ਪੁੱਤਰ ਦੇ ਨਾਮ ਤੇ ਕੌਣ ਪੈਸਾ ਇਕੱਠਾ ਕਰ ਰਿਹਾ ਹੈ, ਕਿਉਂਕਿ ਸਾਨੂੰ ਇਸ ਵੇਲੇ ਪੈਸੇ ਦੀ ਜ਼ਰੂਰਤ ਨਹੀਂ ਹੈ, ਸਾਨੂੰ ਇਸ ਵੇਲੇ ਜ਼ਰੂਰਤ ਹੈ ਸਾਥ ਦੀ, ਸਾਨੂੰ ਇੱਕ ਚੰਗੀ ਸਲਾਹ ਦੀ ਜ਼ਰੂਰਤ ਹੈ। ਇਸ ਕਰਕੇ ਸਾਰਿਆਂ ਨੂੰ ਅਪੀਲ ਕੀਤੀ। ਇਹ ਅਸੀਂ ਵੀ ਤੁਹਾਨੂੰ ਕਹਿੰਦੇ ਹਾਂ ਕਿ ਜਦੋਂ ਵੀ ਤੁਸੀਂ ਕੋਈ ਪਟੀਸ਼ਨ ਸਾਈਨ ਕਰਦੇ ਹੋ ਤਾਂ ਉਸ ਪਟੀਸ਼ਨ ਦੇ ਵਿੱਚ ਜੇਕਰ ਤੁਹਾਡੇ ਕੋਲੋਂ ਪੈਸੇ ਮੰਗੇ ਜਾਂਦੇ ਨੇ ਤਾਂ ਉਸ ਦੇ ਬਾਰੇ ਜ਼ਰੂਰ ਜਾਂਚ ਪੜਤਾਲ ਕਰ ਲਓ ਕਿ ਆਖਿਰਕਾਰ ਉਹ ਪੈਸੇ ਕਿਸ ਕਾਜ਼ ਦੇ ਲਈ ਮੰਗੇ ਜਾ ਰਹੇ ਨੇ, ਉਹ ਪੈਸੇ ਕਿੱਥੇ ਲਗਾਏ ਜਾ ਰਹੇ ਨੇ, ਕਿਉਂਕਿ ਹਰਜਿੰਦਰ ਦੇ ਲਈ ਤਾਂ ਨਾ ਕੋਈ ਹਜੇ ਗੋ ਫੰਡ ਮੀ ਸ਼ੁਰੂ ਕੀਤਾ ਗਿਆ ਹੈ, ਨਾ ਕਿਸੇ ਦੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਹੈ ਕਿ ਉਸ ਦੇ ਲਈ ਲੀਗਲ ਏਡ ਦੇ ਲਈ ਪੈਸਾ ਚਾਹੀਦਾ ਹੈ। ਤਾਂ ਫਿਲਹਾਲ ਪੈਸੇ ਦੇਣ ਤੋਂ ਗੁਰੇਜ਼ ਕੀਤਾ ਜਾਵੇ, ਇਹ ਜਿਹੜੀ ਅਪੀਲ ਹਰ ਕਿਸੇ ਦੇ ਵੱਲੋਂ ਕੀਤੀ ਜਾ ਰਹੀ ਹੈ। ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਏ ਆਈ ਦੇ ਜ਼ਰੀਏ ਵੀਡੀਓਜ਼ ਬਣਾ ਕੇ ਪਾਈਆਂ ਜਾ ਰਹੀਆਂ ਨੇ ਜਾਂ ਕਿਸੇ ਹੋਰ ਦੀ ਵੀਡੀਓ ਨੂੰ ਹਰਜਿੰਦਰ ਸਿੰਘ ਦੀ ਮਦਰ ਦੀ ਵੀਡੀਓ ਕਹਿ ਕੇ ਚਲਾਇਆ ਜਾ ਰਿਹਾ ਹੈ। ਇਮੋਸ਼ਨਲ ਲੋਕ ਉਸ ਦੇ ਉੱਪਰ ਕਮੈਂਟ ਵੀ ਬਹੁਤ ਕਰ ਰਹੇ ਨੇ, ਪਰ ਹਰਜਿੰਦਰ ਸਿੰਘ ਦੇ ਮਾਤਾ ਜੀ ਕੈਮਰੇ ਦੇ ਸਾਹਮਣੇ ਨਹੀਂ ਆਏ ਨੇ, ਹਰਜਿੰਦਰ ਸਿੰਘ ਦਾ ਪਰਿਵਾਰ ਕੈਮਰੇ ਦੇ ਸਾਹਮਣੇ ਨਹੀਂ ਆ ਰਿਹਾ ਹੈ। ਉਹਨਾਂ ਦੇ ਹਾਲਾਂਕਿ ਪਰਿਵਾਰ ਦੇ ਵਿੱਚੋਂ ਉਹਨਾਂ ਦੇ ਕਿਸੇ ਰਿਸ਼ਤੇਦਾਰ ਨੇ ਹੀ ਇਹ ਅਪੀਲ ਜ਼ਰੂਰ ਕੀਤੀ ਹੈ। ਉਸ ਤੋਂ ਬਾਅਦ ਉਹਨਾਂ ਦੇ ਬ੍ਰਦਰ ਨੇ ਵੀ ਇਹ ਗੱਲ ਕਹੀ ਹੈ ਕਿ ਸਾਨੂੰ ਫਿਲਹਾਲ ਇਸ ਘੜੀ ਦੇ ਵਿੱਚ ਬਹੁਤ ਪਰੇਸ਼ਾਨ ਨਾ ਕੀਤਾ ਜਾਵੇ, ਜਦੋਂ ਸਾਨੂੰ ਲੱਗੇਗਾ ਅਸੀਂ ਖੁਦ ਮੀਡੀਆ ਸਾਹਮਣੇ ਆਵਾਂਗੇ, ਪਰ ਫਿਲਹਾਲ ਹਰਜਿੰਦਰ ਦੇ ਮਾਤਾ ਦੀ ਤਬੀਅਤ ਬਹੁਤ ਖਰਾਬ ਹੈ, ਇਸ ਕਰਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਝੂਠੀਆਂ ਵੀਡੀਓਜ਼ ਫੈਲਾਈਆਂ ਜਾ ਰਹੀਆਂ ਨੇ ਉਹਨਾਂ ਤੋਂ ਵੀ ਬਚਾਅ ਕੀਤਾ ਜਾਵੇ। ਹੁਣ ਇੱਕ ਹੋਰ ਵੱਡੀ ਗੱਲ ਤੁਹਾਨੂੰ ਦੱਸ ਦਈਏ ਕਿ ਹਰਜਿੰਦਰ ਸਿੰਘ ਦੇ ਨਾਲ ਜੋ ਪੈਸੇਂਜਰ ਸੀਟ ਤੇ ਬੈਠਾ ਹੋਇਆ ਵਿਅਕਤੀ ਸੀ, ਜੋ ਪਹਿਲਾਂ ਦਾਅਵਾ ਕੀਤਾ ਜਾ ਰਿਹਾ ਸੀ ਕਿ ਉਹਨਾਂ ਦਾ ਸਕਾ ਭਰਾ ਹੈ, ਉਸ ਦਾ ਸਕਾ ਭਰਾ ਨਹੀਂ ਹੈ। ਹਰਨੀਤ ਸਿੰਘ ਨਾਮ ਦਾ ਨੌਜਵਾਨ ਜਿਹੜਾ ਪੈਸੇਂਜਰ ਸੀਟ ਤੇ ਬੈਠਾ ਹੋਇਆ ਸੀ, ਹਰਨੀਤ ਸਿੰਘ ਨੂੰ ਜਦੋਂ ਪੁਲਿਸ ਨੇ ਕਸਟਡੀ ਦੇ ਵਿੱਚ ਲਿਆ, ਉਸ ਨੇ ਵੀ ਕਈ ਵੱਡੇ ਖੁਲਾਸੇ ਕੀਤੇ ਨੇ। ਜਦੋਂ ਪੁਲਿਸ ਨੇ ਪੁੱਛਿਆ ਕਿ ਜਦੋਂ ਇਹ ਹਾਦਸਾ ਹੋਇਆ ਤੁਸੀਂ ਕੀ ਦੇਖਿਆ, ਤਾਂ ਉਹਨਾਂ ਨੇ ਕਿਹਾ ਕਿ ਮੈਂ ਆਪਣੇ ਫੋਨ ਦੇ ਵਿੱਚ ਵੀਡੀਓਜ਼ ਦੇਖਣ ਦੇ ਵਿੱਚ ਮਸਰੂਫ ਸੀ, ਮੈਨੂੰ ਨਹੀਂ ਪਤਾ ਲੱਗਾ ਕਿ ਇਹ ਹਾਦਸਾ ਕਿਸ ਤਰ੍ਹਾਂ ਵਾਪਰ ਗਿਆ। ਤੁਸੀਂ ਜਿਹੜੀ ਵੀਡੀਓ ਵੀ ਦੇਖੀ ਹੋਵੇਗੀ ਉਸ ਦੇ ਵਿੱਚ ਦਿਖ ਵੀ ਰਿਹਾ ਹੈ ਕਿ ਹਰਨੀਤ ਸਿੰਘ ਪਹਿਲਾਂ ਆਪਣੇ ਫੋਨ ਤੇ ਲੱਗੇ ਹੋਏ ਨੇ, ਜਦੋਂ ਅਚਾਨਕ ਝਟਕਾ ਵੱਜਦਾ ਹੈ ਤਾਂ ਉਹ ਇੱਕਦਮ ਦੇਖਦੇ ਨੇ ਕਿ ਕੀ ਹੋ ਗਿਆ। ਹਰਨੀਤ ਸਿੰਘ ਨੇ ਇਹ ਵੀ ਪੁੱਛਤਾਛ ਦੇ ਵਿੱਚ ਦੱਸਿਆ ਕਿ ਅਸੀਂ ਇੱਕ ਲੋਡ ਡਿਲੀਵਰ ਕਰ ਚੁੱਕੇ ਸੀ, ਉਸ ਤੋਂ ਬਾਅਦ ਥੋੜ੍ਹੀ ਜਿਹੀ ਰੈਸਟ ਕਰਨ ਤੋਂ ਬਾਅਦ ਅਗਲਾ ਲੋਡ ਮਿਆਮੀ ਦੇ ਵਿੱਚ ਅਸੀਂ ਡਿਲੀਵਰ ਕਰਨਾ ਸੀ, ਪਰ ਉਹਨਾਂ ਨੇ ਕਿਹਾ ਕਿ ਚੰਗੀ ਤਰ੍ਹਾਂ ਅਸੀਂ ਰੈਸਟ ਕਰ ਲਈ ਸੀ, ਖਾ ਪੀ ਲਿਆ ਸੀ। ਹਰਜਿੰਦਰ ਸਿੰਘ ਨੂੰ ਦੇਖ ਕੇ ਲੱਗ ਨਹੀਂ ਰਿਹਾ ਸੀ ਕਿ ਜਾਂ ਤਾਂ ਉਹ ਰੈਸਟਲੈਸ ਨੇ ਜਾਂ ਫਿਰ ਉਹ ਕਿਸੇ ਤਰ੍ਹਾਂ ਦੇ ਨਾਲ ਡਰਾਈਵ ਕਰਨ ਦੇ ਵਿੱਚ ਉਹਨਾਂ ਨੂੰ ਪਰੇਸ਼ਾਨੀ ਆ ਰਹੀ ਹੈ। ਜਦੋਂ ਉਹਨਾਂ ਤੋਂ ਯੂ ਟਰਨ ਬਾਰੇ ਪੁੱਛਿਆ ਗਿਆ ਕਿ ਇਲੀਗਲ ਯੂ ਟਰਨ ਕਿਉਂ ਲਿਆ, ਜਦ ਕਿ ਉਸ 'ਤੇ ਹਰਨੀਤ ਸਿੰਘ ਨੇ ਇਹ ਜਵਾਬ ਦਿੱਤਾ ਕਿ ਇਸ ਗੱਲ ਤੋਂ ਉਹ ਵੀ ਅਣਜਾਣ ਨੇ ਕਿ ਹਰਜਿੰਦਰ ਸਿੰਘ ਨੇ ਯੂ ਟਰਨ ਦਾ ਫੈਸਲਾ ਕਿਉਂ ਲਿਆ, ਉਹ ਵੀ ਉਸ ਵੇਲੇ ਜਦੋਂ ਨੈਵੀਗੇਸ਼ਨ ਦੇ ਵੱਲੋਂ ਉਹਨਾਂ ਨੂੰ ਸਿੱਧੇ ਜਾਣ ਦੇ ਲਈ ਕਿਹਾ ਜਾ ਰਿਹਾ ਸੀ, ਪਰ ਉੱਥੋਂ ਉਹਨਾਂ ਨੇ ਯੂ ਟਰਨ ਕਿਉਂ ਲਿਆ, ਉਹ ਕਹਿੰਦੇ ਕਿ ਮੈਨੂੰ ਇਸ ਗੱਲ ਦੀ ਜਾਣਕਾਰੀ ਨਹੀਂ ਹੈ। ਤਾਂ ਫਿਲਹਾਲ ਹਰਨੀਤ ਸਿੰਘ ਨੂੰ ਵੀ ਕਸਟਡੀ ਦੇ ਵਿੱਚ ਲਿਆ ਗਿਆ, ਪੁੱਛਤਾਛ ਕੀਤੀ ਜਾ ਰਹੀ ਹੈ। ਪਰ ਹਰਜਿੰਦਰ ਸਿੰਘ ਦੇ ਮਾਮਲੇ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਜਿਹੜੇ ਉਹਨਾਂ ਦੇ ਉੱਪਰ ਚਾਰਜਿਸ ਲੱਗੇ ਨੇ, ਵਹੀਕੂਲਰ ਹੋਮਿਸਾਈਡ ਤੇ ਮੈਨਸਲੌਟਰ, ਵਹੀਕੂਲਰ ਮੈਨਸਲੌਟਰ ਦੇ ਜਿਹੜੇ ਚਾਰਜਿਸ ਲੱਗੇ ਨੇ। ਹੁਣ ਹੋਮਿਸਾਈਡ ਤੇ ਵਹੀਕੂਲਰ ਹੋਮਿਸਾਈਡ ਦੇ ਵਿੱਚ ਵੱਡਾ ਫਰਕ ਜਿਹੜਾ ਹੈ ਉਹ ਇਹ ਹੁੰਦਾ ਕਿ ਤੁਹਾਡੀ ਲਾਪਰਵਾਹੀ ਦੇ ਨਾਲ, ਤੁਹਾਡੀ ਨੈਗਲੀਜੈਂਸ ਦੇ ਨਾਲ ਕਿਸੇ ਦੀ ਜਾਨ ਗਈ ਹੈ। ਇਹ ਮੇਨਲੀ ਇਹਨਾਂ ਐਕਸੀਡੈਂਟਸ ਦੇ ਉੱਪਰ ਹੀ ਇਹ ਟਰਮ ਲਾਗੂ ਹੁੰਦੀ ਹੈ ਵਹੀਕੂਲਰ ਹੋਮਿਸਾਈਡ ਵਾਲੀ, ਜਿਸ ਦੇ ਵਿੱਚ ਕੋਈ ਵਹੀਕਲ ਸ਼ਾਮਿਲ ਹੁੰਦਾ ਹੈ, ਡਰਾਈਵਿੰਗ ਵਾਲਾ ਇਹ ਮਸਲਾ ਹੁੰਦਾ ਹੈ। ਤਾਂ ਬੇਸ਼ੱਕ ਤੁਹਾਡੀ ਇੰਟੈਂਸ਼ਨ ਤਾਂ ਨਹੀਂ ਸੀ ਕਿਸੇ ਨੂੰ ਮਾਰਨ ਦੀ, ਪਰ ਤੁਹਾਡੀ ਲਾਪਰਵਾਹੀ ਨੇ ਕਿਸੇ ਦੀ ਜਾਨ ਲਈ ਹੈ। ਇਹ ਵਹੀਕੂਲਰ ਹੋਮਿਸਾਈਡ ਹੁੰਦਾ ਹੈ ਜਿਸ ਦੇ ਚਾਰਜਸ ਹਰਜਿੰਦਰ ਸਿੰਘ ਤੇ ਲਗਾਏ ਗਏ ਨੇ। ਤਾਂ ਹਰਜਿੰਦਰ ਸਿੰਘ ਦੇ ਮਾਮਲੇ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਤਿੰਨ ਲੋਕਾਂ ਦੀ ਜਾਨ ਗਈ ਹੈ, ਜਿਹੜੇ ਕਿ ਦੋ ਹਜ਼ਾਰ ਪੰਦਰਾਂ ਕ੍ਰਿਸਲਰ ਮਿਨੀ ਵੈਨ ਦੇ ਵਿੱਚ ਸ਼ਾਮਿਲ ਸੀ, ਇਹ ਉਹਨਾਂ ਦੇ ਵਿੱਚ ਇੱਕ ਚੁਰੰਜਾ ਸਾਲ ਦਾ ਵਿਅਕਤੀ ਜਿਹੜਾ ਕਿ ਮਿਆਮੀ ਦਾ ਰਹਿਣ ਵਾਲਾ ਸੀ, ਇੱਕ ਸੈਂਤੀ ਸਾਲ ਦੀ ਔਰਤ ਸੀ ਜਿਹੜੀ ਕਿ ਪੋਂਪਾਨੋ ਬੀਚ ਦੀ ਰਹਿਣ ਵਾਲੀ ਸੀ ਤੇ ਇੱਕ ਤੀਹ ਸਾਲ ਦਾ ਵਿਅਕਤੀ ਜੋ ਫਲੋਰੀਡਾ ਸਿਟੀ ਦਾ ਹੀ ਰਹਿਣ ਵਾਲਾ ਸੀ। ਇਹ ਅਫੀਸ਼ੀਅਲਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਤੇ ਇਸ ਵੇਲੇ ਹਰਜਿੰਦਰ ਸਿੰਘ ਨੂੰ ਸੇਂਟ ਲੂਸੀ ਕਾਉਂਟੀ ਜੇਲ੍ਹ ਦੇ ਵਿੱਚ ਰੱਖਿਆ ਗਿਆ ਹੈ। ਅਗਸਤ ਬਾਰਾਂ ਦੀ ਇਹ ਘਟਨਾ ਹੈ, ਜਿਸ ਤੋਂ ਬਾਅਦ ਜਦੋਂ ਇਹ ਮਾਮਲਾ ਸਾਹਮਣੇ ਆਇਆ ਤਾਂ ਅਗਸਤ ਬਾਈ ਨੂੰ ਕੈਲੀਫੋਰਨੀਆ ਤੋਂ ਲਿਆਂਦਾ ਗਿਆ ਤੇ ਅਗਸਤ ਤੇਈ ਨੂੰ ਫਸਟ ਅਪੀਅਰੈਂਸ ਉਹਨਾਂ ਦੀ ਕੋਰਟ ਦੇ ਵਿੱਚ ਕੀਤੀ ਗਈ ਤੇ ਉਸ ਤੋਂ ਬਾਅਦ ਛੇ ਚਾਰਜਸ ਲਗਾ ਕੇ ਉਹਨਾਂ ਨੂੰ ਜਿਹੜਾ ਹੈ ਉਹ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ। ਹਰਜਿੰਦਰ ਸਿੰਘ ਓਰੀਜਨਲੀ Punjab ਤੋਂ ਨੇ, ਤਰਨਤਾਰਨ ਦੇ ਪਿੰਡ ਰਟੌਲ ਦੇ ਰਹਿਣ ਵਾਲੇ ਨੇ। ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਕਸੀਕੋ ਬਾਰਡਰ ਦੇ ਜ਼ਰੀਏ ਉਹ ਇੱਥੇ ਪਹੁੰਚੇ ਸੀ, ਪਰ ਉਹਨਾਂ ਦੇ ਕੋਲ ਕਮਰਸ਼ੀਅਲ ਡਰਾਈਵਰ ਲਾਇਸੈਂਸ ਜ਼ਰੂਰ ਸੀ ਕੈਲੀਫੋਰਨੀਆ ਦਾ। ਤਾਂ ਹੁਣ ਇਸ ਚੀਜ਼ ਦੇ ਉੱਪਰ ਕੈਲੀਫੋਰਨੀਆ ਵਰਸਸ ਫਲੋਰੀਡਾ ਸਟੇਟ ਦੀ ਸਿਆਸਤ ਵੀ ਸ਼ੁਰੂ ਹੋ ਗਈ ਹੈ। ਦੋਵਾਂ ਸਟੇਟਸ ਦੇ ਵੱਲੋਂ ਇੱਕ ਦੂਜੇ ਦੇ ਉੱਪਰ ਵੀ ਨਿਸ਼ਾਨੇ ਸਾਧੇ ਜਾ ਰਹੇ ਨੇ ਕਿ ਆਖਿਰਕਾਰ ਤੁਸੀਂ ਜਿਹੜਾ ਉਹ ਲਾਇਸੈਂਸ ਇਸ ਤਰ੍ਹਾਂ ਕਿਸੇ ਨੂੰ ਕਿਵੇਂ ਦੇ ਦਿੱਤਾ। ਹੁਣ ਟਰੰਪ ਪ੍ਰਸ਼ਾਸਨ ਤੇ ਬਾਈਡਨ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜੇ ਹੋ ਰਹੇ ਨੇ ਕਿ ਟਰੰਪ ਪ੍ਰਸ਼ਾਸਨ ਦੇ ਦੌਰਾਨ ਇਸ ਜਿਹੜਾ ਹਰਜਿੰਦਰ ਸਿੰਘ ਹੈ ਉਹਨਾਂ ਨੂੰ ਐਂਟਰੀ ਮਿਲੀ, ਲਾਈ ਜਿਹੜਾ ਲਾਇਸੈਂਸ ਮਿਲਿਆ, ਪਰ ਦੂਜੇ ਪਾਸੇ ਬਾਈਡਨ ਟਰੰਪ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਜਦੋਂ ਸਾਡੇ ਵੇਲੇ ਇਸ ਤਰ੍ਹਾਂ ਕਿਸੇ ਨੇ ਇਲੀਗਲ ਐਂਟਰੀ ਕੀਤੀ ਤਾਂ ਅਸੀਂ ਪੰਜ ਹਜ਼ਾਰ ਡਾਲਰ ਦਾ ਫਾਈਨ ਵੀ ਲਗਾਇਆ, ਬੌਂਡ ਭਰਵਾਇਆ ਤੇ ਅਸੀਂ ਇਹ ਵੀ ਕਿਹਾ ਕਿ ਜਦੋਂ ਤੱਕ ਤੁਹਾਡਾ ਰਿਫਿਊਜੀ ਕੇਸ ਪਹਿਲਾਂ ਸਹੀ ਤਰੀਕੇ ਦੇ ਨਾਲ ਨਹੀਂ ਲੱਗਦਾ, ਤੁਹਾਨੂੰ ਕਈ ਚੀਜ਼ਾਂ ਦੇ ਬਾਰੇ ਇਹਤਿਆਤ ਜਿਹੜਾ ਹੈ ਉਹ ਰੱਖਣਾ ਪਵੇਗਾ। ਤਾਂ ਫਿਲਹਾਲ ਕੁੱਲ ਮਿਲਾ ਕੇ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਹਰ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਸਾਹਮਣੇ ਆ ਰਹੀਆਂ ਨੇ, ਪਰ ਸਭ ਤੋਂ ਵੱਡੀ ਅਹਿਮ ਗੱਲ ਹੈ ਕਿ ਹਰਜਿੰਦਰ ਸਿੰਘ ਦੇ ਮਾਮਲੇ 'ਚ ਹੁਣ ਗੁਰਪਤਵੰਤ ਸਿੰਘ ਪੰਨੂ ਦੀ ਐਂਟਰੀ ਕੀ ਉਹਨਾਂ ਦੇ ਲਈ ਇੱਕ ਰਾਹਤ ਸਾਬਿਤ ਹੁੰਦੀ ਹੈ ਜਾਂ ਫਿਰ ਉਹਨਾਂ ਦੇ ਲਈ ਇੱਕ ਆਫਤ ਸਾਬਿਤ ਹੁੰਦੀ ਹੈ? ਕਿ ਸਿੱਖਸ ਫॉर ਜਸਟਿਸ the entry ਤੋਂ ਬਾਅਦ ਭਾਰਤ ਸਰਕਾਰ ਇਸ ਮਾਮਲੇ ਦੇ ਵਿੱਚ ਇੰਟਰਫੇਅਰ ਕਰਦੀ ਹੈ ਜਾਂ ਫਿਰ ਆਪਣੇ ਪੈਰ ਪਛਾਂ ਖਿੱਚ ਲੈਂਦੀ ਹੈ, ਇਹ ਤਾਂ ਫਿਲਹਾਲ ਦੇਖਣਾ ਹੋਵੇਗਾ। ਪਰ ਤੁਹਾਨੂੰ ਇਹ ਅਪੀਲ ਜ਼ਰੂਰ ਹੈ ਕਿ ਸੋਸ਼ਲ ਮੀਡੀਆ ਤੇ ਹਰ ਇੱਕ ਵੀਡੀਓ ਜਿਹੜੀ ਤੁਸੀਂ ਦੇਖਦੇ ਹੋ, ਉਹ ਵੀਡੀਓ ਸੱਚ ਨਹੀਂ ਹੁੰਦੀ। ਖਾਸ ਤੌਰ ਤੇ ਅੱਜ ਦੇ ਸਮੇਂ ਦੇ ਵਿੱਚ ਜਦੋਂ ਕਿ ਏ ਆਈ ਦਾ ਜ਼ਮਾਨਾ ਹੈ, ਉਹਨਾਂ ਵੀਡੀਓਜ਼ ਦੇ ਉੱਪਰ ਯਕੀਨ ਕਰਨ ਤੋਂ ਪਹਿਲਾਂ ਜਾਂ ਕਿਸੇ ਵੀਡੀਓ ਦੇ ਪਿੱਛੇ ਲੱਗ ਕੇ ਕੋਈ ਫੈਸਲਾ ਕਰਨ ਤੋਂ ਪਹਿਲਾਂ ਤੁਸੀਂ ਇਹ ਜ਼ਰੂਰ ਜਾਂਚ ਪੜਤਾਲ ਕਰ ਲਓ, ਕ੍ਰਾਸ ਚੈੱਕ ਕਰ ਲਓ ਕਿ ਉਹ ਵੀਡੀਓ ਅਸਲੀ ਹੈ ਜਾਂ ਫਿਰ ਨਹੀਂ। ਬਾਕੀ ਜਿਹੜੇ ਲੋਕ ਬਹੁਤ ਜ਼ਿਆਦਾ ਇਸ ਗੱਲ ਤੋਂ ਚਿੰਤਤ ਸੀ ਕਿ ਹਰਜਿੰਦਰ ਸਿੰਘ ਨੂੰ ਦਸਤਾਰ ਨਹੀਂ ਬੰਨਣ ਦਿੱਤੀ ਜਾ ਰਹੀ, ਉਹਨਾਂ ਦਾ ਸਿਰ ਨੰਗਾ ਰੱਖਿਆ ਜਾ ਰਿਹਾ ਹੈ, ਤਾਂ ਉਹ ਦਸਤਾਰ ਉਹਨਾਂ ਨੂੰ ਹੁਣ ਬੰਨਣ ਦੀ ਜਿਹੜੀ ਇਜਾਜ਼ਤ ਹੈ ਉਹ ਮਿਲ ਗਈ ਹੈ ਤੇ ਹੁਣ ਇੱਕ ਦੋ ਦਿਨਾਂ ਦੇ ਵਿੱਚ ਸ਼ਾਇਦ ਤੁਸੀਂ ਜਿਹੜੀਆਂ ਅਗਲੀਆਂ ਤਸਵੀਰਾਂ ਉਹਨਾਂ ਦੀਆਂ ਦੇਖੋਗੇ, ਉਹ ਨੰਗੇ ਸਿਰ ਵਾਲੀਆਂ ਨਹੀਂ ਹੋਣਗੀਆਂ। ਪਰ ਇਸ ਮਾਮਲੇ ਦੇ ਵਿੱਚ ਫਿਲਹਾਲ ਹਰਜਿੰਦਰ ਸਿੰਘ ਦੇ ਉੱਪਰ ਫੈਸਲਾ ਕੀ ਆਉਂਦਾ ਹੈ, ਇਹ ਦੇਖਣਾ ਹੋਵੇਗਾ।